ਪਿਛਲੇ 15 ਸਾਲ ਤੋਂ ਇਹ ਸਕਿਨ ਦੀ ਸਮੱਸਿਆ ਰਹੀ। ਸਕਿਨ ਦੇ ਨਾਲ ਮੈਨੂੰ ਸੈਲੂਲਾਈਟਿਸ ਵੀ ਹੋ ਗਈ, ਲੇਕਿਨ ਮੈਂ ਜਿਸ ਤਰ੍ਹਾਂ ਦੀ ਰਾਹਤ ਮਿਲੀ, ਇਸ ਤੋਂ ਮੈਂ ਜ਼ਰੂਰ ਕਹਾਂਗਾ ਕਿ ਵਾਕਈ ਕੋਈ ਐਡਵਾਂਸ ਸਿਸਟਮ ਹੈ।
हाँ जी, भारत भूषण जी, क्या दिक्कत रहती थी आपको?
ਮੈਨੂੰ ਡਾਕਟਰ ਸਾਹਿਬ ਲਗਭਗ ਪਿਛਲੇ 15 ਸਾਲ ਤੋਂ ਇਹ ਸਕਿਨ ਦੀ ਸਮੱਸਿਆ ਰਹੀ।
ठीक है।
ਸਕਿਨ ਦੇ ਨਾਲ ਮੈਨੂੰ ਸੈਲੂਲਾਈਟਿਸ ਵੀ ਹੋ ਗਈ।
हम्म।
ਉਸ ਟਾਈਮ ਮੈਂ ਬੈਂਕ ਦੀ ਨੌਕਰੀ ਕਰਦਾ ਸੀ। ਇਸ ਦਾ ਇਲਾਜ ਮੈਂ ਸਰਕਾਰੀ ਹਸਪੀਟਲ ਤੋਂ ਕਰਵਾਇਆ, ਲੇਕਿਨ ਜਿਹੜੀ ਇਹ ਸਕਿਨ ਦੀ ਸਮੱਸਿਆ ਸੀ, ਇਹ ਮੇਰੀ ਗਈ ਨਹੀਂ।
हम्म।
ਮੈਂ ਇਹ ਆਪਣੇ ਇਸ ਨਾਰਥ ਇੰਡੀਆ ਦੇ ਬਿਹਤਰੀਨ ਡਾਕਟਰ, ਜਿਨ੍ਹਾਂ ਦੀ ਮੈਂ ਅੱਜ ਵੀ ਇੱਜ਼ਤ ਕਰਦਾ, ਜਿਹੜੇ ਉਹਨਾਂ ਕੋਲ ਜਾਂਦਾ ਰਿਹਾ, ਉਹਨਾਂ ਨੇ ਮੈਨੂੰ ਕਾਫੀ ਰਾਹਤ ਤਾਂ ਦਿੱਤੀ, ਲੇਕਿਨ ਜੜ੍ਹ ਤੋਂ ਉਹ ਸਮੱਸਿਆ ਮੇਰੀ ਨਹੀਂ ਗਈ।
हाँ, तो हमारे यहाँ आने के बाद में कितने दिन बाद आपको रिलीफ आना स्टार्ट हो गया?
ਹਾਂ, ਸੱਚਾਈ ਇਹ ਵੀ ਹੈ ਕਿ ਇੱਥੇ ਜਦੋਂ ਮੈਨੂੰ ਪਤਾ ਲੱਗਾ YouTube ਦੇ ਰਾਹੀਂ ਕਿ ਇਹ ਐਡਵਾਂਸ ਹੋਮਿਓਪੈਥੀ ਵਾਲੇ ਦੇ ਹੈ, ਤੇ ਮੇਰੇ ਅੰਦਰੂਨੀ ਇੱਕ ਵਿਸ਼ਵਾਸ ਸੀ ਕਿ ਹੋਮਿਓਪੈਥੀ ਤੋਂ ਮੈਂ ਠੀਕ ਹੋ ਸਕਦਾ।
हम्म। ठीक है।
ਉਹਦਾ ਇੱਕ ਕਾਰਨ ਇਹ ਹੈ ਕਿ ਮੇਰੀ ਬੇਟੀ ਸਵਯੰ ਡਾਕਟਰ ਹੈ, ਜਿਸ ਨੇ ਮੈਨੂੰ ਕਾਫੀ ਸਾਲਾਂ ਤੋਂ ਕਹਿ ਦਿੱਤਾ ਸੀ ਵੀ ਐਲੋਪੈਥੀ ਦੇ ਵਿੱਚ ਇਲਾਜ ਥੋੜ੍ਹਾ ਜਿਹਾ ਘੱਟ ਹੈ, ਤੇ ਉਹ ਮੇਰੇ ਮਨ ਦੇ ਵਿੱਚ ਇੱਕ ਧਾਰਨਾ ਸ਼ੁਰੂ ਤੋਂ ਬੈਠੀ ਹੋਈ ਸੀ ਕਿ ਮੈਨੂੰ ਕੋਈ ਬਿਹਤਰੀਨ ਹੋਮਿਓਪੈਥੀ ਮਿਲੇ ਜਿੱਥੋਂ ਮੈਂ ਪਰਮਾਨੈਂਟ ਠੀਕ ਹੋਵਾਂ।
हम्म। ठीक है।
ਉਹ ਬਾਈ ਚਾਂਸ ਮੈਨੂੰ ਜਦ YouTube ਤੋਂ ਇਹ ਪਤਾ ਲੱਗਾ, ਮੇਰੇ ਲੋਕਲ ਹੀ ਵੀ ਇੱਥੇ ਸੰਸਥਾ ਵਾਲਿਆਂ ਦੀ ਬ੍ਰਾਂਚ ਖੁੱਲ੍ਹੀ ਹੈ, ਤੇ ਮੈਂ ਇਹਨਾਂ ਦੇ ਕੋਲ ਆਇਆ।
हम्म।
ਔਰ ਸੱਚਾਈ ਇਹ ਹੈ ਕਿ ਉਹਨਾਂ ਦਿਨਾਂ 'ਚ ਮੇਰੀ ਜਿਹੜੀ ਸਕਿਨ ਦੀ ਸਮੱਸਿਆ ਇਤਨੀ ਵੱਧ ਚੁੱਕੀ ਸੀ ਕਿ ਮੈਂ ਅੰਬਾਲੇ ਤੋਂ, ਚੰਡੀਗੜ੍ਹ ਤੋਂ ਆਪਣੀ ਤਰਫੋਂ ਉਹਨਾਂ ਦੇ ਕੋਲ ਹੀ ਗਿਆ ਜਿਹੜੇ ਇਹਨਾਂ ਨੂੰ ਮੈਂ ਬਿਹਤਰੀਨ ਸਮਝਦਾ।
हम्म। ठीक है।
ਨੋ ਡਾਊਟ ਕਿ ਮੈਂ ਉਹਨਾਂ ਦੀ ਵੀ ਅੱਜ ਵੀ ਇੱਜ਼ਤ ਕਰਾਂਗਾ, ਲੇਕਿਨ ਮੇਰੀ ਸਮੱਸਿਆ ਨਹੀਂ ਗਈ।
हम्म। ठीक है।
ਰਾਤ ਨੂੰ 2 ਵਜੇ ਉੱਠ ਕੇ ਬਹਿ ਜਾਣਾ, ਖਾਰਿਸ਼ ਖਾਰਿਸ਼ ਇਤਨੀ ਬੁਰੀ ਤਰ੍ਹਾਂ ਹੋਣੀ ਕਿ ਉਹ ਮੇਰੇ ਨਿਸ਼ਾਨ ਪੈ ਜਾਣੇ ਔਰ ਕਿਤੇ ਕਿਤੇ ਥੋੜ੍ਹਾ ਜ਼ਖਮ ਵੀ ਹੋ ਜਾਣਾ।
ठीक है, तो हमारे यहाँ आने के कितने दिन बाद रिलीफ होना स्टार्ट हो गया था?
ਹਾਂ, ਇਹਦੀ ਸੱਚਾਈ ਇਹ ਹੈ ਕਿ ਜਿਸ ਤਰ੍ਹਾਂ ਮੈਂ ਪਹਿਲੀ ਵਾਰੀ 15 ਦਿਨ ਦੀ ਦਵਾਈ ਲੈ ਕੇ ਗਿਆ ਇਹਨਾਂ ਕੋਲੋਂ, 3 ਜਾਂ 4 ਦਿਨ ਦੇ ਵਿੱਚ ਇਹ ਅਹਿਸਾਸ ਹੋ ਗਿਆ ਕਿ ਮੈਨੂੰ ਇਹ ਰਾਹਤ ਮਿਲੇਗੀ।
हम्म।
ਜਦ ਮੈਂ 14 ਦਿਨ ਬਾਅਦ ਆਇਆ ਤੇ ਮੈਂ ਖੁਦ ਵੀ ਬੜਾ ਹੌਸਲੇ ਨਾਲ ਆਇਆ ਔਰ ਡਾਕਟਰ ਸਾਹਿਬ ਵੀ ਕਹਿਣ ਲੱਗੇ, ਆਪ ਤਾਂ ਕਾਫੀ ਠੀਕ ਹੈ।
हम्म। तो ऐसी दिनचर्या के कौन से काम थे जो आप इस बीमारी के दौरान नहीं कर पाते थे?
ਤੇ ਦਿਨਚਰਿਆ ਕੇ ਤੋਂ ਐਸਾ ਹੈ ਨਾ ਕਿ ਇਸ ਤਰ੍ਹਾਂ ਹੈ ਨਾ ਡਾਕਟਰ ਸਾਹਿਬ ਕਿ ਮੈਂ ਇੱਕ ਰਿਟਾਇਰ ਆਦਮੀ ਹਾਂ, ਮੈਨੂੰ ਬਾਗ ਬਗੀਚੇ ਦਾ ਇੱਕ ਸ਼ੌਂਕ ਹੈ। ਉਹ ਚਾਹੇ ਉਹਨੂੰ ਤੁਸੀਂ ਕਹਿ ਲਓ ਵੀ ਧੂਲ ਘੱਟਾ ਲੱਗਦਾ ਹੈ, ਮਿੱਟੀ ਲੱਗਦੀ ਹੈ, ਮੈਂ ਆਪਣੀ ਤਰਫੋਂ ਕਾਫੀ ਕੋਸ਼ਿਸ਼ ਵੀ ਕਰਾਂ ਤਾਂ ਵੀ ਉਹ ਸ਼ੌਂਕ ਦੇ ਮੁਤਾਬਕ ਮੈਂ ਉਹ ਕੰਮ ਕਰਦਾ ਸੀ।
ठीक है।
ਪਰ ਜਦ ਇਹ ਦਿੱਕਤ ਆਈ ਤੇ ਇਹਦੀ ਵਜ੍ਹਾ ਨਾਲ ਮੈਨੂੰ ਉਹ ਸਭ ਕੁਝ ਛੋੜਨਾ ਪਿਆ। ਉਸੇ ਦਾ ਇਹ ਨਤੀਜਾ ਹੈ ਕਿ ਮੇਰੀ ਘਰਵਾਲੀ ਜੀ ਨੂੰ ਵੀ ਗੋਡਿਆਂ ਦੀ ਥੋੜ੍ਹੀ ਦਿੱਕਤ ਰਹਿੰਦੀ ਸੀ।
हम्म।
ਉਹਨਾਂ ਨੇ ਮੈਨੂੰ ਆਪਣੇ ਆਪ ਕਿਹਾ, ਕਹਿੰਦੇ ਜੇ ਤੁਸੀਂ ਠੀਕ ਹੋ ਸਕਦੇ ਹੋ ਤਾਂ ਮੈਂ ਵੀ ਚਾਹਾਂਗੀ ਉੱਥੇ ਇੱਕ ਵਾਰੀ ਮੈਨੂੰ ਲੈ ਚੱਲੋ।
ठीक है।
ਤੇ ਫਿਰ ਡਾਕਟਰ ਸਾਹਿਬ ਨਾਲ ਮੈਂ ਗੱਲ ਕੀਤੀ ਤੇ ਮੈਂ ਉਹਨਾਂ ਦੇ ਘਰੋਂ ਵੀ ਉਹਨਾਂ ਨੂੰ ਲਿਆਇਆ, ਤੇ ਅਜੇ ਉਹਨਾਂ ਨੂੰ ਚਲੋ 15 ਦਿਨ ਹੀ ਹੋਏ ਨੇ ਦਵਾਈ ਲਿਆ, ਉਹ ਵੀ ਰਾਹਤ ਮਹਿਸੂਸ ਕਰ ਰਹੇ ਨੇ।
हम्म।
ਅਸੀਂ ਉਮੀਦ ਕਰਾਂਗੇ ਕਿ ਉਹ ਵੀ ਠੀਕ ਹੋਣ।
ठीक है।
और होम्योपैथी के प्रति मेरा थोड़ा विश्वास शुरू से यूं था कि अक्सर मैं किताबों में लोगों से सुनता था कि होम्योपैथी जड़ से समस्या का हल निकालती है, पर सच्चाई यह भी है कि हमें कोई विश्वास पात्र संस्था नहीं मिलती थी कि कहाँ हम जाएं,
मतलब अब तक वो ढूंढ रहे थे कि विश्वास पात्र डॉक्टर कब मिलेगा, और आखिरकार वो दिन आ ही गया कि आपको विश्वास पात्र एक संस्था मिली है।
हाँ, कब मिले, ਹਾਂ, ਉਹ ਮੈਨੂੰ ਫਿਰ ਮਿਲ ਗਿਆ। ਔਰ ਇਹ ਵੀ ਬੈਕਗ੍ਰਾਉਂਡ ਹੈ ਕਿ ਮੈਂ 10 ਸਾਲ ਪਹਿਲਾਂ ਪਟਿਆਲੇ ਵੀ ਹੋਮੋਪੈਥੀ ਦਾ ਕਰਵਾਉਂਦਾ ਰਿਹਾ। ਇੱਥੋਂ ਅੰਬਾਲੇ ਤੋਂ ਪਟਿਆਲਾ ਜਾਣਾ, ਕੋਈ ਸੱਜਣ ਮਿੱਤਰ ਸੀ ਜਿਹੜੇ ਕਿ ਇਸ ਲਾਈਨ ਦੇ ਵਿੱਚ ਹੋਮੋਪੈਥੀ ਕਰਦੇ ਸੀ, ਉਹਨਾਂ ਨੇ ਕੁਝ ਪ੍ਰਯਾਸ ਕੀਤਾ, ਮੈਨੂੰ ਕੁਝ ਦਿੱਤਾ, ਲੇਕਿਨ ਮਤਲਬ ਮੈਂ ਉਸ ਤੋਂ ਛੁਟਕਾਰਾ ਨਹੀਂ ਪਾ ਸਕਿਆ।
ठीक है।
ਤੇ ਫਿਰ ਇਸ ਸੰਸਥਾ ਤੇ ਮੈਨੂੰ ਥੋੜ੍ਹਾ ਵਿਸ਼ਵਾਸ ਹੋਰ ਜਾਗ ਗਿਆ ਕਿ ਇਹ ਜਿਹੜਾ ਲਿਖਦੇ ਨੇ ਵੀ ਐਡਵਾਂਸ ਹੋਮੋਪੈਥੀ, ਇਹਦਾ ਮਤਲਬ ਹੈ ਵੀ ਬਾਕੀ ਹੋਮੋਪੈਥੀ ਦੇ ਨਾਲ ਕੁਝ ਐਡਵਾਂਸ ਤਰੀਕੇ ਨਾਲ, ਜਿਹੜਾ ਕਿ ਡਾਕਟਰ ਸਾਹਿਬ ਬਿਹਤਰ ਸਮਝਣਗੇ ਵੀ ਉਹ ਕਿਆ ਐਡਵਾਂਸ ਹੈ, ਲੇਕਿਨ ਮੈਂ ਜਿਸ ਤਰ੍ਹਾਂ ਦੀ ਰਾਹਤ ਮਿਲੀ ਇਸ ਤੋਂ ਮੈਂ ਜ਼ਰੂਰ ਕਹਾਂਗਾ ਕਿ ਵਾਕਈ ਕੋਈ ਐਡਵਾਂਸ ਸਿਸਟਮ ਹੈ।
ठीक है, तो आप जैसे बीमारी से पीड़ित और जो पेशेंट हैं जो आपकी ये वीडियो देख रहे हैं, तो उनको आप क्या मैसेज देना चाहेंगे? क्या वाकई में एडवांस होम्योपैथी है या फिर और जो डॉक्टर्स बैठे हैं होम्योपैथी उनकी तरह नॉर्मल होम्योपैथी देते हैं?
ਮੈਂ ਆਪਣੇ ਨਾਲ ਜਿਹੜਾ ਵੀ ਮੇਰਾ ਇਸ ਵੀਡੀਓ ਨੂੰ ਦੇਖ ਰਿਹਾ, ਮੈਂ ਉਹਨਾਂ ਨੂੰ ਇਹ ਜ਼ਰੂਰ ਕਹਾਂਗਾ ਕਿ ਮੇਰੀ ਇਸ ਟਾਈਮ 74 ਸਾਲ ਉਮਰ ਹੈ, ਮੈਂ ਏਅਰ ਫੋਰਸ ਤੋਂ ਵੀ ਰਿਟਾਇਰ ਹਾਂ, ਬੈਂਕ ਦੇ ਵਿੱਚ ਵੀ ਮੈਂ ਜੌਬ ਕੀਤਾ ਹੈ।
ठीक है।
ਮੈਂ ਡਾਕਟਰਾਂ ਦੀ ਤੇ ਰਿਸਪੈਕਟ ਮਾਨੀ ਸਦੈਵ ਰਹੇਗੀ, ਲੇਕਿਨ ਇਹ ਵੀ ਸੱਚਾਈ ਹੈ ਕਿ ਜੇ ਮੈਨੂੰ 15 ਸਾਲ ਤੋਂ ਰਾਹਤ ਘੱਟ ਹੀ ਮਿਲੀ, ਤੇ ਮੈਨੂੰ ਇਹ ਉਮੀਦ ਹੈ ਕਿ ਕੋਈ ਹੋਰ ਵੀ ਜਿਹੜਾ ਸੱਜਣ ਮਿੱਤਰ ਅਗਰ ਇਹਨਾਂ ਬਿਮਾਰੀਆਂ ਤੋਂ ਜੂਝ ਰਿਹਾ ਹੈ ਤੇ ਉਹ ਉਹਨਾਂ ਕੋਲ ਲਾ ਕੇ ਆਪਣਾ ਲਾਭ ਉਠਾ ਸਕਦਾ ਹੈ ਤੇ ਆਪਣਾ ਜੀਵਨ ਸਫਲ ਕਰ ਸਕਦਾ ਹੈ।
ठीक है, धन्यवाद भारत जी।